ਬਦਲਾਅ ਦੇ ਅ, ਇਹਦਾ ਅਲਟਰਨੇਟਰ ਜਿਹੜਾ ਇਹੀ ਕੱਢਿਆ ਵੀ ਸਾਈਕਲਿੰਗ ਪਲੱਸ ਐਕਸਰਸਾਈਜ਼ ਔਰ ਹਾਸੀ ਆਸਣ ਵਗੈਰਾ ਦਾ ਕੁਛ ਨਾ ਕੁਛ ਐਜ ਏ ਐਂਟਰਟੇਨਮੈਂਟ ਦੇ ਤੌਰ ਤੇ ਅਸੀਂ ਸਾਰਾ ਕੁਝ ਕਰ ਰਹੇ ਹਾਂ ਜੀ।
ਕਿੰਨੇ ਕਿਲੋਮੀਟਰ ਤੁਸੀਂ ਰੋਜ਼ ਤਕਰੀਬਨ ਰੋਜ਼ ਕਰ ਲੈਂਦੇ ਹੋ?
ਅਸੀਂ ਸ਼ੁਰੂਆਤ ਐਵਰੇਜ ਕੀਤੀ ਸੀ ਦਸ ਬਾਰਾਂ ਕਿਲੋਮੀਟਰ ਤੋਂ ਤੇ ਹੁਣ ਅਸੀਂ ਬੱਤੀ ਕਿਲੋਮੀਟਰ ਤੱਕ ਕ੍ਰੋਸ ਕਰ ਚੁੱਕੇ ਹਾਂ ਜੀ।
ਭੰਗੜੇ ਤੋਂ ਹਟ ਕੇ ਤੁਹਾਡਾ ਇਹ ਸਾਈਕਲ ਤੇ ਕਿੱਦਾਂ ਸ਼ੌਂਕ ਪੈ ਗਿਆ ਜੀ?
ਦੇਖੋ ਜੀ, ਪੰਜਾਬੀ ਭੰਗੜੇ ਤੋਂ ਤਾਂ ਹਟ ਨਹੀਂ ਸਕਦੇ। ਇੱਕ ਸਾਡਾ ਸ਼ੌਂਕ ਆ, ਵੀਰ ਭਰਾ ਸਾਰੇ ਨਕੋਦਰ ਤੋਂ ਇਕੱਠੇ ਹੋਏ ਸੀ ਤੇ ਇੱਕ ਗਰੁੱਪ ਬਣਾਇਆ, ਫਿਰ ਅਸੀਂ ਸਾਰੇ ਇੱਕ ਇੱਕ ਕਰਕੇ ਇਹ ਰਾਈਡ ਦੇ ਨਾਲ ਜੁੜੇ ਕਿ ਨਾਲੇ ਸਿਹਤ ਫਿੱਟ ਰਹਿੰਦੀ ਆ, ਨਾਲੇ ਵਧੀਆ ਦਿਲ ਲੱਗਾ ਰਹਿੰਦਾ।
ਅਸੀਂ ਪਹੁੰਚੇ ਆ, ਜਿਹੜੇ ਸਾਈਕਲ ਵਾਲੇ ਮੇਰੇ ਵੀਰ ਪਹੁੰਚੇ ਨੇ ਕਪਾਣੀਆਂ ਬੇਕਰ, ਕਪਾਣੀਆਂ ਬੇਕਰ ਸਬਜ਼ੀ ਮੰਡੀ ਪਹੁੰਚੇ ਨੇ। ਅ, ਗੱਲਬਾਤ ਕਰਦੇ ਆ ਇੱਥੇ ਵੀਰ ਦੇ ਨਾਲ ਜਿਹਨਾਂ ਦੇ ਕੋਲ ਪਹੁੰਚੇ ਨੇ। ਅ, ਭਾਜੀ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
Thank you ਜੀ, ਬਹੁਤ ਬਹੁਤ thank you.
ਤੁਹਾਡੇ ਕੋਲ ਅ, ਨੂਰਮਹਿਲ ਤੋਂ ਨਕੋਦਰ ਤੋਂ ਸਾਰੇ ਸਾਈਕਲਾਂ ਵਾਲੇ ਇੱਥੇ ਪਹੁੰਚੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ?
ਬਿਲਕੁਲ ਜੀ, ਬਹੁਤ ਬਹੁਤ thank you ਭਰਾਵਾਂ ਦਾ, ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ, ਸਪੈਸ਼ਲੀ ਭਾਜੀ ਹੋਣੀ ਪਹੁੰਚੇ, ਬਹੁਤ ਬਹੁਤ thank you ਵੀ।
ਹਾਂ,
ਹੁਣ ਸਾਡੇ ਲਾਇਕ ਸੇਵਾ ਦੱਸੋ ਜੀ।
ਨਹੀਂ ਸੇਵਾ ਤਾਂ ਨਹੀਂ, ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮਾਹੌਲ, ਕਿਸ ਤਰ੍ਹਾਂ ਦਾ ਲੱਗਿਆ ਮਾਹੌਲ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਜੀ, ਮੈਂ ਕਿਹਾ ਜੀ ਮਜ਼ੇਦਾਰ, ਨਜ਼ਾਰਾ ਆ ਗਿਆ।
ਇਹ ਆਉਣ ਵਾਲੀ ਜੰਗ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਆਉਣ ਵਾਲੀ ਜੰਗ ਹੈ ਅੱਜ ਤਾਂ?
ਮੈਂ ਕਿਹਾ ਆਉਣ ਵਾਲੀ ਜੰਗ ਬਹੁਤ ਵਧੀਆ ਵਾ ਜੀ। ਆ ਜਿਹੜਾ ਨਵਾਂ ਦੌਰ ਚੱਲਿਆ ਸਾਈਕਲ ਦਾ, ਇੱਕ ਤਾਂ ਸਿਹਤ ਲਈ ਬਹੁਤ ਵਧੀਆ ਜੀ ਇਹ, ਇੱਕ ਤੇ ਆਉਣਾ ਚਾਹੀਦਾ ਸਾਰਿਆਂ ਨੂੰ ਜ਼ਰੂਰ ਸਾਈਕਲਾਂ ਤੇ, ਬਹੁਤ ਵਧੀਆ ਗੱਲ ਆ ਤੇ ਸਾਰੇ ਜਾਣੇ।
ਹਾਂ ਹਾਂ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿਆਂ, ਇਹ ਮੇਰੇ ਵੀਰ ਆ ਜਾਂ ਨਕੋਦਰ ਦੇ ਵੀਰ ਆ, ਇਹ ਇਕੱਠੇ ਅੱਜ ਹੋਏ ਆ, ਇਕੱਠੇ ਹੋ ਕੇ ਤੁਹਾਡੇ ਕੋਲ ਸਪੈਸ਼ਲ ਮਿਲਣ ਆਏ ਆ। ਇਹ ਰੋਜ਼ਾਨਾ ਤੀਹ ਪੈਂਤੀ ਵੀਹ ਕਿਲੋਮੀਟਰ ਦਾ ਜਿਹੜਾ ਸਫ਼ਰ ਰੋਜ਼ਾਨਾ ਸਾਈਕਲਾਂ ਤੇ ਹੀ ਤੈਅ ਕਰਦੇ ਨੇ, ਤੇ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਜੀ?
ਬਹੁਤ ਵਧੀਆ ਗੱਲ ਆ ਜੀ ਕਿ ਜੇ ਸਾਈਕਲਾਂ ਤੇ ਕਰਦੇ ਆ ਸਫ਼ਰ ਤੇ ਬਹੁਤ ਵਧੀਆ ਗੱਲ ਆ, ਇਹ ਸਿਹਤ ਲਈ ਸਭ ਤੋਂ ਵਧੀਆ ਗੱਲ ਆ ਜੀ। ਪਹਿਲੀ ਗੱਲ ਤਾਂ ਸਵੇਰੇ ਸਵੇਰੇ ਵਧੀਆ ਫਰੈਸ਼ ਏਅਰ ਦੇ ਨਾਲ ਸਾਰੇ ਜਾਣੇ ਆਉਂਦੇ ਆ, ਬਹੁਤ ਵਧੀਆ ਗੱਲ ਆ।
ਹਾਂਜੀ ਜੀ,
Thank you ਭਰਾਵਾਂ ਦਾ ਵੀ, ਸਾਰੇ ਭਰਾ ਸਪੈਸ਼ਲੀ ਸਾਡੀ ਬੇਕਰੀ ਤੇ ਪਹੁੰਚੇ, ਦਿਲੋਂ ਧੰਨਵਾਦ।
ਤੁਹਾਡਾ ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਅੱਜ ਕੱਲ ਦਾ ਜਿਹੜਾ ਨੌਜਵਾਨ ਆ, ਜ਼ਿਆਦਾਤਰ ਨੌਜਵਾਨ ਜਿਹੜੇ ਆ ਪਿੰਡਾਂ ਦੇ ਸ਼ਹਿਰਾਂ ਦੇ ਨਸ਼ਿਆਂ ਦੇ ਵਿੱਚ ਨਸ਼ਿਆਂ ਵੱਲ ਨੂੰ ਵੱਧ ਰਹੇ ਨੇ, ਪਰ ਮੇਰੇ ਪਿੱਛੇ ਜੋ ਨੌਜਵਾਨ ਨੇ, ਇਹ ਜਿਹੜੇ ਨੌਜਵਾਨ ਨੇ ਨੂਰਮਹਿਲ ਤੇ ਨਕੋਦਰ ਤੋਂ ਸਾਈਕਲਿੰਗ ਕਰਦੇ ਨੇ। ਇਹ ਰੋਜ਼ਾਨਾ ਕਿੰਨੇ ਕਿਲੋਮੀਟਰ ਸਾਈਕਲਿੰਗ ਕਰਦੇ ਨੇ, ਇਹਨਾਂ ਦੀ ਸਿਹਤ ਦਾ ਕੀ ਰਾਜ ਆ, ਇਹ ਇਹਨਾਂ ਦਾ ਕੀ ਕੀ ਹੋਰ ਇੰਤਜ਼ਾਮ ਆ, ਤੁਹਾਨੂੰ ਇਹਨਾਂ ਨਾਲ ਦਿਖਾ ਲਾਂਗੇ ਔਰ ਇਹਨਾਂ ਨੂੰ ਮਿਲਾਵਾਂਗੇ। ਆਓ ਤੁਹਾਨੂੰ ਲੈ ਚੱਲਦੇ ਆ ਇਹਨਾਂ ਵੀਰਾਂ ਦੇ ਕੋਲ। ਤੋਂ ਮੇਰੇ ਨਾਲ ਇਸ ਵਕਤ ਮੌਜੂਦ ਨੇ ਨੂਰਮਹਿਲ ਤੋਂ ਆਏ ਮੇਰੇ ਵੀਰ। ਸਤਿ ਸ੍ਰੀ ਅਕਾਲ ਭਾਜੀ, ਕੀ ਨਾਂ ਜੀ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜੀ, ਇਹ ਸ਼ੌਂਕ ਤੁਹਾਨੂੰ ਪਹਿਲੇ ਤੋਂ ਜਾਣਾਂਗੇ ਕਿੱਦਾਂ ਪਿਆ ਇਹਦਾ ਸ਼ੌਂਕ ਜੀ?
ਸ਼ੌਂਕ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਮੇਰਾ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਹੈਗਾ, ਮੈਂ ਪੁਲਿਸ ਡਿਪਾਰਟਮੈਂਟ ਜੋਬ ਕਰਦਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਕਿਉਂਕਿ ਮੈਂ ਨਕੋਦਰ ਵੀ ਡੀਐਸਪੀ ਆਫਿਸ ਵੀ ਸੇਵਾਵਾਂ ਨਿਭਾਈਆਂ ਤੇ ਸ਼ੌਂਕ ਮਨ ਦੇ ਵਿੱਚ ਸ਼ੁਰੂ ਤੋਂ ਹੀ ਆ, ਕੁਛ ਨਾ ਕੁਛ ਕਰਦੇ ਰਹੀਦਾ।
ਜੀ ਜੀ ਜੀ
ਪਰ ਜਿਹੜਾ ਆਹ ਜਿਹੜਾ ਸ਼ੌਂਕ ਪੈਦਾ ਹੋਇਆ, ਇਹ ਸਾਡੇ ਸ਼ੈਲੀ ਸਟੂਡੀਓ ਤੇ ਦੀਪ ਜੀ ਜਿਹੜੇ ਇਹਨਾਂ ਨੇ ਸ਼ੁਰੂਆਤ ਕੀਤਾ ਸੀਗਾ ਜੂਨ ਦੇ ਮਹੀਨੇ ਸਟਾਰਟਿੰਗ ਦੇ ਵਿੱਚ, ਜੂਨ ਦੇ ਵਿੱਚ ਸ਼ੁਰੂ ਹੋ ਕੇ ਹੌਲੀ ਹੌਲੀ ਇੱਕ, ਦੋ, ਤਿੰਨ, ਚਾਰ, ਅੱਜ ਅਸੀਂ ਚੌਵੀ, ਪੱਚੀ, ਛੱਬੀ ਤੱਕ ਕਾਫਲਾ ਜਿਹੜਾ ਸਾਡਾ ਉਹ ਤੁਸੀਂ ਦੇਖ ਹੀ ਰਹੇ ਤਿਆਰ ਹੋ ਗਿਆ ਜੀ।
ਜੀ, ਤੁਸੀਂ ਕਿੰਨੀ ਦੇਰ ਤੋਂ ਇਹ ਕਰ ਰਹੇ ਜੀ? ਕਿੰਨੀ ਦੇਰ ਤੋਂ ਸਾਈਕਲਿੰਗ ਕਰ ਰਹੇ ਹੋ?
ਅਸੀਂ ਜੂਨ ਤੋਂ ਸਟਾਰਟ ਕੀਤਾ ਜੀ, ਐਵਰੇਜ ਜੂਨ ਦੇ ਪਹਿਲੇ ਹਫ਼ਤੇ।
ਹਾਂ, ਇਸ ਦੇ ਨਾਲ ਤੁਹਾਡਾ ਵੀ ਯਾਨੀ ਨਸ਼ਿਆਂ ਤੋਂ ਵੀ ਬਚਾਅ ਰਹਿੰਦਾ ਤੇ ਤੁਸੀਂ ਫਿੱਟ ਰਹਿੰਦੇ ਹੋ, ਕਹਿਣ ਦਾ ਮਤਲਬ।
ਸਾਡਾ ਮੁੱਖ ਮੰਤਵ ਇਹ ਹੈ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਯੰਗ ਜਨਰੇਸ਼ਨ ਆ ਉਹਨੂੰ ਸਮਾਜ ਨੂੰ ਸੁਨੇਹਾ ਦਈਏ।
ਹਾਂ,
ਚੰਗੇ ਕੰਮ ਵੱਲ ਸ਼ੁਰੂ ਸ਼ੁਰੂਆਤ ਹੋਈ ਆ, ਕਿਉਂਕਿ ਤੁਸੀਂ ਦੇਖ ਹੀ ਰਹੇ ਵੀ ਕਰੋਨਾ ਮਹਾਮਾਰੀ ਨੂੰ ਮੁੱਖ ਰੱਖਦੇ ਸਾਰਾ ਕੁਝ ਬੰਦ ਸੀਗਾ, ਆਲਰੇਡੀ ਜਿੰਮ ਵੀ ਬੰਦ ਸੀਗੇ, ਤੇ ਜਿੰਮ ਦਾ ਬਦਲਾਅ ਦੇ ਇਹਦਾ ਅਲਟਰਨੇਟਰ ਜਿਹੜਾ ਇਹੀ ਕੱਢਿਆ ਵੀ ਸਾਈਕਲਿੰਗ ਪਲੱਸ ਐਕਸਰਸਾਈਜ਼ ਔਰ ਹਾਸੀ ਆਸਣ ਵਗੈਰਾ ਦਾ ਕੁਛ ਨਾ ਕੁਛ ਐਜ ਏ ਐਂਟਰਟੇਨਮੈਂਟ ਦੇ ਤੌਰ 'ਤੇ ਅਸੀਂ ਸਾਰਾ ਕੁਛ ਕਰ ਰਹੇ ਜੀ।
ਕਿੰਨੇ ਕਿਲੋਮੀਟਰ ਤੁਸੀਂ ਰੋਜ਼ ਤਕਰੀਬਨ ਰੋਜ਼ ਕਰ ਲੈਂਦੇ ਹੋ?
ਅਸੀਂ ਸ਼ੁਰੂਆਤ ਐਵਰੇਜ ਕੀਤੀ ਸੀ ਦਸ ਬਾਰਾਂ ਕਿਲੋਮੀਟਰ ਤੋਂ ਤੇ ਹੁਣ ਅਸੀਂ ਬੱਤੀ ਕਿਲੋਮੀਟਰ ਤੱਕ ਕ੍ਰੋਸ ਕਰ ਚੁੱਕੇ ਹਾਂ ਜੀ। ਅਲੱਗ-ਅਲੱਗ ਜਗ੍ਹਾ ਦੇਖੀ ਦੀ ਆ, ਕਲੱਬ ਸੈਲੀਬ੍ਰੇਸ਼ਨ ਵੀ ਕਰੀਦੇ ਆ, ਤੇ ਹੁਣ ਸਾਡਾ ਜਿਹੜਾ ਟਾਸਕ ਅੱਗੇ ਦੀ ਅੱਗੇ ਹੌਲੀ ਹੌਲੀ ਵੱਧਦਾ ਜਾਊਗਾ। ਨੈਕਸਟ ਸੰਡੇ ਸਾਡਾ ਹਵੇਲੀ ਦਾ ਪ੍ਰੋਗਰਾਮ ਆ, ਮੈਕਸੀਮਮ ਪੰਜਾਹ ਕਿਲੋਮੀਟਰ।
ਭਾਈ ਨਕੋਦਰ ਦਾ ਤੇ ਨੂਰਮਹਿਲ ਦਾ ਇਹ ਮੇਲ ਆਪਸ ਵਿੱਚ ਕਿੱਦਾਂ ਹੋਇਆ, ਇਹ ਜਾਣਨਾ ਚਾਹਾਂਗੇ।
ਨਕੋਦਰ ਤੇ ਨੂਰਮਹਿਲ ਬਿਲਕੁਲ ਲਾਗੇ ਆ, ਕੋਈ ਨਾ ਕੋਈ ਕਿਸੇ ਨਾ ਕਿਸੇ ਦੇ ਸੱਜਣ ਦਾ ਹੀ ਰਿਸ਼ਤਾ ਜੁੜਿਆ। ਮੈਂ ਖੁਦ ਤੁਹਾਨੂੰ ਦੱਸ ਰਿਹਾ ਵੀ ਮੇਰਾ ਬਹੁਤ ਪਿਆਰ ਆ, ਤੇ ਸਾਡੇ ਸਭ ਤੋਂ ਜ਼ਿਆਦਾ ਹੈਗੇ ਆ ਡਿੰਪਲ ਛਾਬੜਾ ਜੀ, ਇਹਨਾਂ ਦੇ ਰਿਲੇਟਿਵ ਵੀ ਆਏ ਆ ਕਲੱਬ, ਇਹਨਾਂ ਨੇ ਗੌਰਵ ਜੀ ਨੇ ਇਹਨਾਂ ਇਨਵਾਈਟ ਵੀ ਕੀਤਾ ਜੀ।
ਜੀ ਜੀ ਜੀ।
ਪਰ ਇਹ ਰਿਸ਼ਤੇ ਆਪਣੇ ਆਪ ਹੀ ਬਣ ਜਾਂਦੇ ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਨੇ, ਰਿਸ਼ਤੇ ਆਪਣੇ ਆਪ ਹੀ, ਰਸਤੇ ਵੀ ਮਿਲ ਜਾਂਦੇ, ਰਿਸ਼ਤੇ ਵੀ ਮਿਲ ਜਾਂਦੇ।
ਪੁਲਿਸ ਮਹਿਕਮੇ ਨੂੰ ਤੁਸੀਂ ਜੌਬ ਕਰਦੇ ਹੋ, ਤੁਸੀਂ ਚਾਹੁੰਦੇ ਵੀ ਜਿੱਦਾਂ ਨਕੋਦਰ ਨੂਰਮਹਿਲ ਮਿਲਿਆ, ਇੱਥੋਂ ਹੋਰ ਮਹਿਤਪੁਰ ਮਿਲ ਜਵੇ, ਇੱਥੋਂ ਗਾਂਹ ਲੁਧਿਆਣਾ ਮਿਲ ਜਵੇ, ਤੁਸੀਂ ਗਾਂਹ ਦੀ ਗਾਂਹ ਵੱਧਦੇ ਰਹੋ, ਇਹ ਬਹੁਤ ਵਧੀਆ ਉਪਰਾਲਾ ਤੁਹਾਡਾ।
ਹੁਣ ਤੱਕ ਦੀ ਜਿਹੜੀ ਸਾਡੀ ਰਿਪੋਰਟ ਆ ਸਾਡੇ ਕਲੱਬ ਦੀ, ਜਿਹੜੀ ਜੁਆਇਨ ਅਸ ਕਲੱਬ ਆ ਅਸੀਂ ਬਣਾਇਆ ਹੋਇਆ, ਇਹਦਾ ਮਕਸਦ ਇਹ ਆ ਵੀ ਸਾਡੇ ਨਾਲ ਹੋਰ ਜਿੰਨੇ ਵਾਰੀ ਖੁੱਲ੍ਹਾ ਸੱਦਾ ਸਾਰੇ ਆਓ, ਤੇ ਇੱਦਾਂ ਦਾ ਲਗਾਤਾਰ ਉਪਰਾਲੇ ਜਿਹੜੇ ਜਿੱਥੇ ਵੀ ਕੋਈ ਟਾਰਗੇਟ ਮਿਲਿਆ ਸ਼ਾਇਦ ਅਸੀਂ ਸਰ ਕਰਾਂਗੇ। ਹੌਸਲੇ ਸਾਡੇ ਬੁਲੰਦ ਆ ਸਾਰੇ ਸਾਰੇ ਟੀਮ ਜੀ।
ਸਤਿ ਸ਼੍ਰੀ ਅਕਾਲ ਜੀ, ਸਾਹਿਲ ਹੈ ਜੀ।
ਕੀ ਨਾਮ ਵੀਰ ਜੀ ਤੁਹਾਡਾ? ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਧੰਨਵਾਦ ਜੀ।
ਜੀ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜਿਹੜੀ ਸਾਈਕਲਿੰਗ ਕਰ ਰਹੇ ਆ, ਕੀ ਵ- ਤੁਹਾਨੂੰ ਕੀ ਇਹਦੇ ਫਾਇਦੇ ਹੋ ਰਹੇ ਆ?
ਇਹ ਜਿਹੜੀ ਸਾਈਕਲਿੰਗ ਹੈ ਨਾ, ਇਹ ਬਹੁਤ ਵਧੀਆ ਚੀਜ਼ ਆ। ਆਪਾਂ ਮਤਲਬ ਕਿ ਇੱਕ ਜੇ ਇੱਕ ਬੰਦਾ ਜਿਹੜਾ ਨਾ ਕੋਈ ਵੀ ਐਕਸਰਸਾਈਜ਼ ਸ਼ੁਰੂ ਕਰਦਾ ਆ, ਇਹ 'ਚ ਨਾਲ ਇੰਜੋਇਮੈਂਟ ਵੀ ਹੁੰਦਾ ਆ ਔਰ ਨਾਲ ਤੁਹਾਡੇ ਸਰੀਰ ਨੂੰ ਬਹੁਤ ਵਧੀਆ ਐਕਸਰਸਾਈਜ਼ ਵੀ ਮਿਲਦੀ।
ਏਕਤਾ ਲਹਿਰ ਨਿਊਜ਼ ਤੇ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਕੀ ਨਾਂ ਜੀ ਤੁਹਾਡਾ?
ਜੀ, ਮੇਰਾ ਨਾਮ ਸ਼ੈਲੀ ਹੈ ਜੀ।
ਜੀ, ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਜੀ?
ਨੂਰ ਮਹਿਲ ਤੋਂ ਜੀ।
ਨੂਰਮਹਿਲ ਤੋਂ। ਇਹ ਜਿਹੜਾ ਸਾਈਕਲ ਹੈ ਤੁਹਾਡੇ ਕੋਲ, ਬਹੁਤ ਵਧੀਆ ਸਾਈਕਲ ਆ, ਇਹ ਕਿੱਦਾਂ ਸ਼ੌਂਕ ਪਿਆ ਤੁਹਾਨੂੰ ਇਹਦਾ?
Thank you ਜੀ। ਸ਼ੌਂਕ ਜੀ ਬਸ ਇਸ ਕਹਿ ਲਓ ਕਿ ਇਸ ਗਰੁੱਪ ਦਾ ਸਟਾਰਟਿੰਗ ਮੈਂ ਅਤੇ ਮੇਰੇ ਕਜ਼ਨ ਦੀਪ ਨੇ, ਅਸੀਂ ਦੋਨਾਂ ਨੇ ਰਲ ਕੇ ਕੀਤਾ ਸੀਗਾ ਜੀ। ਔਰ ਦਿਨ ਬਰ ਦਿਨ ਸਾਡੇ ਨਾਲ ਮੈਂਬਰ ਜੁੜ ਰਹੇ ਆ ਔਰ ਸਾਨੂੰ ਬਹੁਤ ਖੁਸ਼ੀ ਆ ਵੀ ਅਸੀਂ ਗਰੁੱਪ ਦਾ ਨਾਮ ਵੀ ਜੁਆਇਨ ਅਸ ਇਸ ਕਰਕੇ ਰੱਖਿਆ ਵੀ ਅਸੀਂ ਹਰ ਕਿਸੇ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਸਾਨੂੰ ਆ ਕੇ ਜੁਆਇਨ ਕਰੋ।
ਜੀ ਜੀ
ਔਰ ਸਾਈਕਲਿੰਗ ਦਾ ਮੋਟਿਵ ਵੀ ਇਹ ਹੈ ਕਿ ਆਪਣੇ ਆਪ ਨੂੰ ਫਿੱਟ ਰੱਖਣਾ, ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰਨਾ ਔਰ ਅੱਜ ਕੱਲ੍ਹ ਜੋ ਮਹਾਂਮਾਰੀ ਚੱਲ ਰਹੀ ਕਰੋਨਾ ਵਾਇਰਸ, ਉਹਦੇ ਨਾਲ ਲੜਨਾ।
ਜੀ। ਕਿੱਥੇ, ਕਿਹੜੀ ਜਗ੍ਹਾ ਤੋਂ ਜੀ?
ਸਿੰਘ ਹੈ ਜੀ, ਨੂਰ ਮਹਿਲ ਤੋਂ ਹੀ ਹਾਂ ਜੀ ਆਪਾਂ।
ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ ਤੁਸੀਂ?
ਮੈਂ ਸੁਨੇਹਾ ਦੇਣਾ ਚਾਹੁੰਦਾ ਜੀ ਕਿ ਆਪਾਂ ਨੂੰ ਜਿਹੜਾ ਸਾਈਕਲਿੰਗ ਆ, ਸਿਰਫ ਇਹ ਇਸ ਕਰਕੇ ਨਹੀਂ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਕਿ ਆਪਾਂ ਚਲੋ ਆਪਣੀ ਸਿਹਤ ਨੂੰ ਮੋਰਨਿੰਗ ਵਾਕ ਕਰਨ ਲਈ ਜਾਂ ਕੁਛ ਹੈ ਨਾ ਯੂਜ਼ ਕਰਨਾ, ਠੀਕ ਹੈ। ਆਪਾਂ ਇਹਨੂੰ ਆਪਣੀ ਰੋਜ਼ਾਨਾ ਜ਼ਿੰਦਗੀ 'ਚ ਵੀ ਸ਼ਾਮਲ ਕਰੀਏ, ਠੀਕ ਹੈ, ਜਿੱਦਾਂ ਇਨਵਾਇਰਮੈਂਟ ਨੂੰ ਗੁੱਡ ਕਰਨ ਲਈ।
ਇਹਨਾਂ ਦੇ ਨਾਲ ਇੱਕ ਛੋਟਾ ਬੱਚਾ ਜਿਹਾ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬੇਟੇ, ਅਹ, ਕਿਹੜੀ ਜਗ੍ਹਾ ਤੋਂ ਆਏ ਆ? ਨੂਰਮਹਿਲ ਤੋਂ। ਅਹ, ਕੀ ਨਾਂ ਤੁਹਾਡਾ? ਮੋਹਰ। ਕਿੰਨਵੀਂ ਚ ਪੜ੍ਹਦੇ ਹੋ?
ਸਕੂਲ ਬੰਦ ਪਏ ਆ ਕਰੋਨਾ ਮਹਾਮਾਰੀ ਕਰਕੇ, ਤੇ ਤੁਸੀਂ ਸਾਈਕਲ ਤੇ ਅਹ, ਤੁਹਾਨੂੰ ਵਧੀਆ ਲੱਗਦਾ ਹੈ?
ਬਹੁਤ ਵਧੀਆ ਲੱਗਦਾ।
ਇਹਦੇ ਨਾਲ ਕੀ ਸਰੀਰ ਤੁਹਾਡਾ ਕਿੱਦਾਂ ਰਹਿੰਦਾ?
ਇਹਦੇ ਨਾਲ ਫਰੈਸ਼ ਰਹਿੰਦਾ ਹੈ। ਸਵੇਰੇ ਉੱਠ ਕੇ ਪਹਿਲਾਂ ਜਾਣਾ ਹੈ, ਫਰੈਸ਼ ਰਹਿੰਦਾ ਸਾਰਾ, ਪੂਰੀ ਬਾਡੀ ਸਾਰਾ ਦਿਨ ਫਰੈਸ਼ ਰਹਿੰਦਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਰਾਜਨ ਔਜਲਾ।
ਪੁੱਛਣ ਦੀ ਲੋੜ ਹੀ ਨਹੀਂ ਤਾਂ ਤੁਸੀਂ ਤਾਂ ਭੰਗੜਾ ਮਾਸਟਰ ਹੋ, ਤਾੜੀਆਂ ਮਾਰਦੇ ਹੋ ਜੀ ਇਹਨਾਂ ਦੇ ਨਾਲ। ਵਾਹ ਜੀ ਵਾਹ। ਹਾਂ, ਇਹ ਸਾਈਕਲ ਦਾ ਭੰਗੜੇ ਤੋਂ ਹਟ ਕੇ ਤੁਹਾਡਾ ਇਹ ਸਾਈਕਲ ਤੇ ਕਿੱਦਾਂ ਸ਼ੌਂਕ ਪੈ ਗਿਆ ਜੀ?
ਦੇਖੋ ਜੀ, ਪੰਜਾਬੀ ਭੰਗੜੇ ਤੋਂ ਤਾਂ ਹਟ ਨਹੀਂ ਸਕਦੇ। ਇੱਕ ਸਾਡਾ ਸ਼ੌਂਕ ਆ, ਵੀਰ ਭਰਾ ਸਾਰੇ ਨਕੋਦਰ ਤੋਂ ਇਕੱਠੇ ਹੋਏ ਸੀ ਤੇ ਇੱਕ ਗਰੁੱਪ ਬਣਾਇਆ, ਫਿਰ ਅਸੀਂ ਸਾਰੇ ਇੱਕ ਇੱਕ ਕਰਕੇ ਇਹ ਰਾਈਡ ਦੇ ਨਾਲ ਜੁੜੇ ਕਿ ਨਾਲੇ ਸਿਹਤ ਫਿੱਟ ਰਹਿੰਦੀ ਆ, ਨਾਲੇ ਵਧੀਆ ਦਿਲ ਲੱਗਾ ਰਹਿੰਦਾ।
ਨਾ ਤੁਹਾਡਾ ਰਾਜਨ ਆ ਨਾ?
ਹਾਂਜੀ।
ਸ਼ਾਇਦ ਮੈਂ ਜਾਣਦਾ ਰਾਜਨ ਆ। ਇਹ ਕਹਿੰਦੇ ਭੰਗੜੇ ਤੋਂ ਹਟ ਨਹੀਂ ਸਕਦੇ। ਅੱਜ ਕਿਉਂ ਨਾ ਇਹਨਾਂ ਦਾ ਇੱਕ ਸਟੈਪ ਇੱਥੇ ਹੀ ਦੇਖ ਲਈਏ ਆਪਾਂ। ਆਓ ਜੀ, ਦੇਖਦੇ ਹਾਂ ਮੇਰੇ ਵੀਰ ਪਿੱਛੇ ਆ ਜਾਓ, ਸਾਈਡ ਤੇ ਆ ਕੇ ਜਰਾ ਤਾੜੀਆਂ ਨਾਲ ਹੌਸਲਾ ਵਧਾਓ। ਹਾਂ, ਤਾੜੀਆਂ ਦੇ ਨਾਲ ਹੌਸਲਾ ਵਧਾਓ ਸਾਈਕਲਿੰਗ ਦੇ ਨਾਲ। ਹਾਂ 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 ਹਾਂ। ਭੰਗੜੇ ਦੇ ਨਾਲ ਨਾਲ ਜਿਹੜਾ ਰਾਜਨ ਵਿਸ਼ਵ ਭਰ ਦੇ ਵਿੱਚ ਭੰਗੜੇ ਦੇ ਨਾਲ ਵੀ ਮ- ਮਸ਼ਹੂਰ ਹੈ, ਉਹ ਸਾਡੇ ਨਾਲ ਮੌਜੂਦ ਹੈ। ਸਾਈਕਲਿੰਗ ਕਰਦੇ ਨੇ। ਕਿੰਨੇ ਕਿਲੋਮੀਟਰ ਸਾਈਕਲ ਕਰਦੇ ਆ ਜੀ, ਪਹਿਲੇ ਦੱਸੋ?
ਰੋਜ਼ ਜੀ ਪੱਚੀ ਤੀਹ ਕਿਲੋਮੀਟਰ ਦੇ ਲਗਭਗ ਸਾਈਕਲਿੰਗ ਅਸੀਂ ਕਰਦੇ ਹਾਂ, ਨਕੋਦਰ ਦੇ ਜਿਹੜੇ ਨੌਜਵਾਨ ਹੈ।
ਹਾਂ, ਕਿੱਥੇ ਕਿੱਥੇ ਤੁਸੀਂ ਜਾ ਕੇ ਆਏ ਹੋ?
ਅਸੀਂ ਜੀ ਪਿਛਲੇ ਸੰਡੇ ਗਏ ਸੀ ਜਲੰਧਰ ਦੇ ਵਿੱਚ
ਜੀ,
ਕਿਊਰੀ ਮਾਲ ਦੇ ਲਾਗੇ। ਉਸ ਤੋਂ ਪਿਛਲੇ ਸੰਡੇ ਗਏ ਸੀ ਅਸੀਂ ਸਿਟੀ ਇੰਸਟੀਚਿਊਟ।
ਤੁਹਾਡਾ ਨੂਰਮਹਿਲ ਦੇ ਨਾਲ ਬਾਅਦ ਤਾਂ ਨੂਰਮਹਿਲ ਦੇ ਵੀਰ ਇਕੱਠੇ ਹੋਏ ਆ, ਤੁਸੀਂ ਇਕੱਠੇ ਕਿੱਦਾਂ ਹੋਏ ਅੱਜ?
ਦੇਖੋ ਜੀ, ਹੱਥ ਨੂੰ ਹੱਥ ਆ ਜੀ, ਉਧਰ ਵੀ ਵੀਰ ਭਰਾ ਆ ਤੇ ਇੱਧਰ ਵੀ ਵੀਰ ਭਰਾ ਤੇ ਇਕੱਠੇ ਹੋਣਾ ਤਾਂ ਸਬੱਬ ਤਾਂ ਬਣਦਾ ਹੀ ਆ ਜੀ।
ਤੁਸੀਂ ਇੱਕ ਭੰਗੜਾ ਪਲੇਅਰ ਰਹੇ ਹੋ, ਬਹੁਤ ਵਧੀਆ ਭੰਗੜਾ ਪਲੇਅਰ ਹੈਗੇ ਆ ਨਾ?
ਹੈਗੇ ਆ ਜੀ, ਹੈਗੇ।
ਹਾਂ, ਤੂੰ ਭੰਗੜਾ ਦਾ ਇੱਕ ਸਟੈਪ ਦਿਖਾ ਦਿਓ।
ਹਾਂਜੀ ਹਾਂਜੀ, ਚਲੋ ਚਲੋ ਜੀ।
ਹਾਂ, ਵੈਰੀ ਗੁੱਡ।
ਜਿਹੜਾ ਦੇਸੀ ਸਟੈਪ ਆ ਜੀ ਭੰਗੜੇ ਦਾ, ਉਹ ਪੰਜਾਬ ਆ। ਆਪਾਂ ਪੰਜਾਬ ਇੱਕ ਵਾਰੀ ਪਾ ਕੇ ਦਿਖਾਉਂਦੇ ਸਾਰਿਆਂ ਨੂੰ।
ਜੀ ਜੀ ਜੀ।
ਠੀਕ ਹੈ ਜੀ, ਇੱਕ, ਦੋ, ਤਿੰਨ, ਸਟਾਰਟ।
ਭੰਗੜਾ ਪਲੇਅਰ ਰਾਜਨ, ਇੱਕ ਰਾਜਨ ਦੇ ਨਾਂ ਤੇ ਜ਼ੋਰਦਾਰ ਮੇਰੇ ਵੀਰ ਤਾੜੀਆਂ ਵਜਾਉਣਗੇ। ਨਾਲ ਨਾਲ ਹੋਰ ਮੇਰੇ ਵੀਰ ਇੱਥੇ ਨਕੋਦਰ ਤੋਂ ਮੌਜੂਦ ਨੇ। ਅਹ ਕੀ ਨਾਂ ਭਾਈ ਤੁਹਾਡਾ?
ਸਾਹਿਲ। ਸਾਹਿਲ।
ਸਾਹਿਲ ਜੀ, ਸਾਹਿਲ ਜੀ, ਇਹ ਸ਼ੌਂਕ ਤੁਹਾਨੂੰ ਕਿੱਦਾਂ ਪਿਆ ਜੀ ਇਹ ਸਾਈਕਲ ਦਾ ਜਿਹੜਾ?
ਇਹ ਬਸ ਮੋਟੇ ਤੋਂ ਪਤਲੇ ਹੋਣ ਦਾ ਸਫ਼ਰ ਹੈ ਜੀ।
ਜੀ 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 ਮੋਟੇ ਤੋਂ ਪਤਲੇ ਹੋਣ ਦਾ ਸਫ਼ਰ ਆ। ਕਿੰਨੇ ਕਿਲੋਮੀਟਰ ਰੋਜ਼ ਕੱਢਦੇ ਹੋ?
ਇਹ ਪੰਦਰਾਂ ਤੋਂ ਵੀਹ ਕਿਲੋਮੀਟਰ।
ਪੰਦਰਾਂ ਤੋਂ ਵੀਹ ਕਿਲੋਮੀਟਰ ਤੁਸੀਂ ਰੋਜ਼ ਕੱਢਦੇ ਹੋ, ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਬਹੁਤ ਵਧੀਆ ਹੁੰਦਾ ਜੀ।
ਵਧੀਆ ਹੁੰਦਾ ਹੈ। ਤੇ ਤੁਹਾਡੀ ਹਾਂ ਹਾਂ ਇਸ ਤੋਂ ਇਲਾਵਾ ਹੋਰ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਬਾਕੀ ਦੇ ਜਿਹੜੇ
ਤੇ ਸਿਹਤ ਫਿੱਟ ਰਹਿੰਦੀ ਹੈ। ਯੂਥ ਨੂੰ? ਇਹੀ ਮੈਸੇਜ ਹੈ ਜੀ, ਹੈਲਥ is wealth.
ਹਾਂ। ਹਾਂ
ਜੇ ਹੈਲਥ ਵਧੀਆ ਹੈ, ਸਿਹਤ ਵਧੀਆ ਹੈ, ਤਾਂ ਸਭ ਕੁਝ ਵਧੀਆ ਜੀ।
ਹਾਂ ਹਾਂ ਨਸ਼ਾ ਛੱਡ ਕੇ ਲੋਕ ਇੱਧਰ ਨੂੰ ਆਉਣ ਤੇ ਵਧੀਆ, ਜ਼ਿਆਦਾ ਵਧੀਆ ਹਨਾ, ਜ਼ਿਆਦਾ ਵਧੀਆ। ਤੋਂ ਇਹਨੂੰ ਛੱਡ ਕੇ ਇਸ ਪਾਸੇ ਲੋਕ ਹੋਣ ਤੇ ਜ਼ਿਆਦਾ ਵਧੀਆ। ਚਲੋ, ਇੱਕ ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਨਾਮ, ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ? ਗੌਰਵ ਜੀ। ਗੌਰਵ ਜੀ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ। ਅਹ ਸਰ, ਕਿਵੇਂ ਕਿਵੇਂ ਸ਼ੌਂਕ ਪਿਆ ਤੁਹਾਨੂੰ ਇਹਦਾ ਸਾਈਕਲਿੰਗ?
ਸਾਈਕਲਿੰਗ ਦਾ ਸ਼ੌਂਕ ਇੱਦਾਂ ਜੀ, ਪਹਿਲਾਂ ਅਸੀਂ ਇੱਕ ਦੋ ਜਾਣੇ ਸ਼ੁਰੂ ਹੋਏ ਜੀ, ਫਿਰ ਅਸੀਂ ਇਹਦਾ ਗਰੁੱਪ ਬਣਾਉਣਾ ਸ਼ੁਰੂ ਕੀਤਾ।
ਹਾਂ
ਗਰੁੱਪ ਦੇ ਨਾਲ ਸਾਡੇ ਭਰਾ ਹੋਣੇ ਜੁਆਇਨ ਹੁੰਦੇ ਗਏ ਤੇ ਸਾਡਾ ਗਰੁੱਪ ਵਧੀਆ ਬਣ ਗਿਆ।
ਹਾਂ ਕਿੰਨੇ ਕਿਲੋਮੀਟਰ ਤੱਕ ਰੋਜ਼ ਕੱਢਦੇ ਹੋ?
ਸਾਡਾ ਰੋਜ਼ ਦਾ ਜੀ ਵੀਹ ਤੋਂ ਪੱਚੀ ਕਿਲੋਮੀਟਰ ਹੋ ਜਾਂਦਾ।
ਵੀਹ ਤੋਂ ਪੱਚੀ ਕਿਲੋਮੀਟਰ।
ਹਾਂਜੀ,
ਕਿੱਥੇ ਕਿੱਥੇ ਜਾ ਕੇ ਆਏ ਹੋ ਤੁਸੀਂ?
ਅਸੀਂ ਦੋ ਐਤਵਾਰ ਪਿਛਲੇ ਲਗਾਤਾਰ ਜਲੰਧਰ ਜਾ ਕੇ ਆਏ ਆ ਜੀ, ਜਿਹੜਾ ਕਿ ਰਾਈਡ ਦਾ ਡਿਸਟੈਂਸ ਪੰਜਾਹ ਤੋਂ ਸੱਠ ਕਿਲੋਮੀਟਰ ਹੋ ਗਿਆ।
ਜੀ? ਇਸ ਤੋਂ ਇਲਾਵਾ ਜੀ ਇਸ ਤੋਂ ਇਲਾਵਾ ਵੀ ਕਿਤੇ ਗਏ ਹੋ?
ਹਾਂਜੀ। ਨਹੀਂ, ਹਜੇ ਤੱਕ ਅਸੀਂ ਆਹੀ ਰਾਈਡਾਂ ਕੀਤੀਆਂ ਜੀ, ਹਜੇ ਸਾਡੀ ਸ਼ੁਰੂਆਤ ਆ।
ਨੂਰਮਹਿਲ ਵਾਲੇ ਵੀਰ, ਨੂਰਮਹਿਲ ਵਾਲੇ ਵੀਰ ਵੀ ਤੁਹਾਡੇ ਨਾਲ ਮੌਜੂਦ ਨੇ। ਇਸ ਤੋਂ ਅਗਾਂਹ ਵੀ ਹੋਰ ਤੁਸੀਂ ਜੋੜੋਗੇ ਆਪਣਾ ਯੂਥ?
ਹਾਂਜੀ ਹਾਂਜੀ, ਬਿਲਕੁਲ ਜੋੜਾਂਗੇ ਜੀ।
ਬਿਲਕੁਲ ਜੀ, ਅਗਾਂਹ ਵੀ ਇਹ ਬਿਲਕੁਲ ਜਿਹੜਾ ਇਹ ਆਪਣਾ ਯੂਥ ਜੋੜਦੇ ਰਹਿਣਗੇ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਇਹ ਸਾਈਕਲਿੰਗ ਹੈ। ਇਹ ਸਾਈਕਲ ਜਿਹਨੂੰ ਲੋਕੀ ਭੁੱਲ ਚੁੱਕੇ ਸੀ, ਸਾਈਕਲਾਂ ਨੂੰ ਲੋਕੀ ਭੁੱਲ ਚੁੱਕੇ ਸੀ, ਮੇਰੇ ਵੀਰ ਸਾਈਕਲ ਤੇ ਰੋਜ਼ ਵੀਹ ਵੀਹ ਤੀਹ ਤੀਹ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਨੇ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।